ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਹਾਜ਼ਰ ਹਾਂ ਪੀਡੀਐਫ ਦੇ ਜਗਰਾਉਂ ਮੇਲੇ ਤੇ। ਸੋ ਦੋਸਤੋ, ਇੱਥੇ ਆ ਕੇ ਪਤਾ ਚੱਲਦਾ ਜਿਵੇਂ ਸਾਡੇ ਪੰਜਾਬ ਦੇ ਵਿੱਚ ਜਿਹੜੇ ਆ ਡੰਗਰਾਂ ਤੋਂ ਲੋਕੀ ਹੁਣ ਕਿਨਾਰਾ ਕਰ ਰਹੇ ਆ ਤੇ ਕਹਿ ਰਹੇ ਆ ਕਿ ਇਸ ਦੇ ਵਿੱਚ ਕੋਈ ਮੁਨਾਫਾ ਨਹੀਂ, ਤੇ ਪਰ ਜੋ ਸ਼ੌਂਕ ਨਾਲ ਜਾਂ ਕੋਈ ਮਿਹਨਤ ਜਿਹੜੇ ਬੰਦੇ ਕਰਦੇ ਆ ਤੇ ਉਹਨਾਂ ਦਾ ਜਿਹੜਾ ਪੀਡੀਐਫ ਦੇ ਮੇਲੇ ਤੇ ਆ ਕੇ ਪਤਾ ਚੱਲਦਾ। ਤੇ ਬਾਈ ਹੁਣਾਂ ਨਾਲ ਗੱਲਬਾਤ ਕਰਦੇ ਆ। ਪਹਿਲਾ ਨੰਬਰ ਹਾਸਲ ਕੀਤਾ, ਸੋ ਹਰਿਆਣੇ ਤੋਂ ਆਏ ਹੋਏ ਨੇ ਬਾਈ ਹੁਣੀ। ਬਾਈ ਜੀ, ਕਿੱਥੋਂ ਆਏ, ਦੱਸਿਓ ਕਿਹੜਾ?
ਸਤਿ ਸ੍ਰੀ ਅਕਾਲ भाई साहब।
ਹਾਂਜੀ।
ए, सर, मेरा गांव बालक है, जिला हिसार, हरियाणा।
ਅੱਛਾ ਜੀ, ਤੇ ਆਪਣਾ ਇਹ ਦੱਸ ਦਿਓ ਇਹਦੇ ਬਾਰੇ।
ए, सर, ये मेरे ही शान की बेटी है, जो कि मेरा श्याम बालकिया बुल है, उसी की बेटी है।
ਅੱਛਾ ਜੀ।
और मदर भी मेरे पास, इसकी मदर मानसी है।
ਅੱਛਾ ਜੀ।
और उसकी बेटी है ये। दो दांत कैटेगरी में आज पहला नंबर पे यहाँ पहला स्थान प्राप्त किया इसने।
ਅੱਛਾ ਜੀ, ਕਿੰਨੇ ਡੰਗਰ ਆ ਆਪਣੇ ਕੋਲੇ?
ए, यहाँ मेले के अंदर चार लेके आया हूँ पशु में।
ਅੱਛਾ, ਉੱਥੇ ਤੁਸੀਂ ਕਿੰਨੇ ਡੰਗਰ ਸਾਂਭਦੇ ਹੋ?
वो मेरे पास है पंद्रह बीस पशु है।
ਸ਼ੌਂਕ ਆ ਤੇ ਨਾਲ ਹੀ ਕਿੱਤਾ ਵੀ ਹੈ ਨਾ?
शौक ही है, शौक। देखो, शौक के ये एक ऐसा व्यवसाय है भाई साहब, इसमें हम अपना बिजनेस भी होता है और अपना शौक भी पूरा करते हैं।
ਬਿਲਕੁਲ ਜੀ।
हाँ।
ਤੇ ਪੂਰਾ ਮੁਨਾਫਾ ਜੀ?
बहुत बढ़िया, अगर हम तरीके वाइज काम करते हैं, अच्छे बीज का चुनाव करते हैं, अच्छी मैनेजमेंट रखते हैं, तो भाई साहब नौकरी भी फैले इसके आगे।
ਤੁਸੀਂ ਵੈਸੇ ਹਰਿਆਣੇ ਚੋਂ ਆਏ, ਵੈਸੇ ਪੰਜਾਬ ਦੇ ਵਿੱਚ ਬਾਹਰ ਜਾਣ ਦਾ ਰੁਝਾਨ ਬਹੁਤ ਆ ਤੇ ਪੰਜਾਬ ਦੇ ਵਿੱਚ ਨਾ ਟਾਵੇਂ ਟਾਵੇਂ ਡੰਗਰ ਮਿਲਦੇ ਘਰਾਂ ਦੇ ਵਿੱਚ।
मैं तो मूर्ख मूर्खता मानता हूँ भाई साहब, इतना बड़ा हिंदुस्तान हमारे यहाँ पर है, मान लिया हम यहाँ पर पैदा भी कर सकते हैं और सेल भी कर सकते हैं, यहाँ कस्टमर भी है। कहीं पर जाके तो हमें कस्टमर ढूंढने पड़ते हैं, यहाँ भाई पर हमें दोनों चीज़ें भाई, हम प्रोडक्ट को का उत्पादन भी कर सकते हैं और सेल भी कर सकते हैं, दोनों ही चीज़ें हमारे पास, तो क्यों भागे हम बाहर भाई।
ਬਿਲਕੁਲ ਜੀ।
हाँ।
ਬਿਲਕੁਲ ਵਧੀਆ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਇਸ ਤੋਂ ਪਹਿਲਾਂ ਵੀ ਕੋਈ ਨੰਬਰ ਕਿਤੇ ਮੈਂ ਪਾਇਆ ਤੁਸੀਂ?
धन्यवाद भाई साहब। ये ये दोनों झोटियाँ अब जो जो, जो मेले लगे हैं, अब जितने भी मेले लगे हैं सभी में चैंपियन रही, कहीं पहले कहीं दूजे, मतलब कोई भी मेला नहीं आ रही है झोटियाँ। हाँ।
ਓਕੇ, ਸੋ ਬਹੁਤ ਵਧੀਆ, ਮੁਬਾਰਕਾਂ ਜੀ ਤੁਹਾਨੂੰ।
धन्यवाद भाई साहब।
ਸੋ ਦੋਸਤੋ, ਸਾਡਾ ਵੀਡੀਓ ਦਿਖਾਉਣ ਦਾ ਮਕਸਦ ਇਹ ਹੈ ਕਿ ਤਾਂ ਤਾਂ ਜੋ ਸਾਡੇ ਹੋਰ ਵੀ ਜਿਹੜੇ ਵੀਰ ਭਰਾ ਵਾ ਉਹ ਇਸ ਕਿੱਤੇ ਦੇ ਵਿੱਚ ਲੱਗ ਸਕਣ। ਤੇ ਇਸ ਕਿੱਤੇ ਤੋਂ ਕੋਈ ਇਹ ਨਹੀਂ ਡਰਨ ਦੀ, ਘਬਰਾਉਣ ਦੀ ਲੋੜ ਕਿ ਇਸ ਕਿੱਤੇ ਦੇ ਵਿੱਚ ਜਿਹੜਾ ਮੁਨਾਫਾ ਹੈ ਨਹੀਂ। ਸੋ ਮੁਨਾਫਾ ਹੈਗਾ। ਸਭ ਤੋਂ ਪਹਿਲਾਂ ਜਿਵੇਂ ਬਾਈ ਨੇ ਕਿਹਾ ਵੀ ਸ਼ੌਂਕ ਹੋਣਾ ਚਾਹੀਦਾ, ਸ਼ੌਂਕ ਦੇ ਨਾਲ ਹੀ ਆ ਜਿਹੜਾ ਆਪਾਂ ਇਹ ਪਸ਼ੂ ਆ ਜਿਹੜੇ ਇਹ ਪਾਲ ਸਕਦੇ ਆ, ਤੇ ਨਾਲ ਇਹਨਾਂ ਮੇਲਿਆਂ ਦੇ ਵਿੱਚ ਜੋ ਕੰਪੀਟੀਸ਼ਨਾਂ ਦੇ ਵਿੱਚ ਆਉਂਦੇ ਨੇ ਤੇ ਉਦੋਂ ਜਦੋਂ ਆਪਾਂ ਕੋਈ ਨੰਬਰ ਪਾਉਂਦੇ ਆ, ਇਨਾਮ ਜਿੱਤਦੇ ਆ, ਤਾਂ ਆਪਣਾ ਜਿਹੜਾ ਹੌਸਲਾ ਉਹ ਦੁੱਗਣਾ ਤੇ ਹੋਰ ਚੌਗਣਾ ਹੋ ਜਾਂਦਾ। ਸੋ ਇਸ ਤਰ੍ਹਾਂ ਦੀਆਂ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।